ਵਾਲਾ ਰੋਡ ਤੇ ਇੱਕ ਨਿੱਜੀ ਗੋਦਾਮ ਦੇ ਅੰਦਰ ਸਰਕਾਰੀ ਖਰੀਦ ਏਜੰਸੀ ਪਨਗ੍ਰੇਨ ਦੇ ਦੁਆਰਾ ਖਰੀਦਿਆ ਹੋਇਆ ਸਰਕਾਰੀ ਅਨਾਜ ਸਟੋਰ ਕੀਤਾ ਜਾ ਰਿਹਾ ਸੀ। ਪਰ ਉਕਤ ਇੰਡਸਟਰੀ ਦੇ ਅੰਦਰ ਲੱਗੇ ਇੱਕ ਨਿੱਜੀ ਕੰਡੇ ਦੇ ਰਾਹੀਂ ਅਨਾਜ ਨੂੰ ਵੱਧ ਘੱਟ ਤੋਲਣ ਦੇ ਖਰੀਦ ਦੇ ਕਰਕੇ ਜਿਹੜਾ ਅਧਿਕਾਰੀਆਂ ਦੇ ਵੱਲੋਂ ਆੜ੍ਹਤੀਆਂ ਤੇ ਟਰੱਕ ਡਰਾਈਵਰਾਂ ਦੇ ਨਾਲ ਨਾਲ ਸਰਕਾਰ ਨੂੰ ਵੀ ਵੱਡਾ ਚੂਨਾ ਲਗਾਇਆ ਜਾ ਰਿਹਾ ਸੀ। ਮੌਕੇ ਤੇ ਹਾਜ਼ਰ ਆੜ੍ਹਤੀਆਂ ਨੇ ਆਰੋਪ ਲਗਾਇਆ ਕਿ ਖਰੀਦ ਅਧਿਕਾਰੀ ਕੇ ਦੁਆਰਾ ਜਿਹੜਾ ਹੈ ਉਹ ਮਿਲੀ ਭਗਤ ਕਰਕੇ ਖਰਾਬ ਕੰਡੇ ਦੇ ਰਾਹੀਂ ਉਹਨਾਂ ਦੀ ਕਣਕ ਵੱਧ ਘੱਟ ਤੋਲੀ ਜਾ ਰਹੀ ਹੈ।
ਉਸ ਇੱਥੇ ਲਹਿੰਦੀਆਂ ਪਈਆਂ ਜਿਹੜਾ ਉਹ ਮਤਲਬ ਲੱਖਾਂ ਰੁਪਈਆਂ ਦੇ ਹਿਸਾਬ ਨਾਲ ਚੂਨਾ ਜਿਹੜਾ ਉਹ ਲੱਗੀ ਜਾਂਦਾ ਵਾ, ਉਹ ਮਤਲਬ ਉਹਨੂੰ ਛਾਟੇ ਪਾ ਪਾ ਕੇ ਗੱਡੀਆਂ ਵਾਪਸ ਭੇਜੀ ਜਾਂਦੇ। ਪਰ ਅਸੀਂ ਅੱਜ ਆ ਕੇ ਇੰਸਪੈਕਟਰ ਸਾਹਿਬ ਨੂੰ ਫੋਨ ਪਹਿਲਾਂ ਕਰਦੇ ਰਹੇ, ਉਹਨਾਂ ਸਾਡਾ ਫੋਨ ਨਹੀਂ ਚੱਕਿਆ, ਫਿਰ ਸਾਨੂੰ ਇੱਥੇ ਆਉਣਾ ਪਿਆ। ਆ ਕੇ ਉਹਨਾਂ ਨੂੰ ਅਸੀਂ ਕੀਤੀ ਰਿਕੁਐਸਟ, ਉਹ ਆਏ ਹੀ ਨਹੀਂ। ਆਏ ਫਿਰ ਜਦੋਂ ਉਹ ਨਹੀਂ ਆਏ, ਫਿਰ ਅਸੀਂ ਉਹਨੂੰ ਕੀਤਾ ਆਪਣੇ ਨਾਪ ਤੋਲਾ ਇੰਸਪੈਕਟਰ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕੀਤੀ, ਉਹ ਆਏ, ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਕੰਡੇ ਦੇ ਵਿੱਚ ਵਾਕਿਆ ਉਹ ਪਾਸ ਹੀ ਨਹੀਂ ਸੀ ਹੋਇਆ ਕੰਡਾ, ਤੇ ਉਹਨਾਂ ਨੇ ਆ ਕੇ ਹੁਣ ਚੈੱਕ ਕੀਤਾ, ਹੁਣ ਉਹ ਆਪਦੀ ਕਾਰਵਾਈ ਕਰ ਰਹੇ। ਹੁਣ ਇੰਸਪੈਕਟਰ ਸਾਹਿਬ ਆਪ ਆਏ।
ਕਿੰਨੇ ਕੁ ਮੰਡੀ ਦਾ ਮਾਲ ਜਿਹੜਾ ਤੋਲਦਾ ਸੀ?
ਇੱਥੇ ਤਕਰੀਬਨ 5-6 ਮੰਡੀਆਂ ਦਾ ਮਾਲ ਜਿਹੜਾ ਇੱਥੇ ਆਪਣੇ ਦੂਲੇ ਵਾਲਾ, ਰੁਕਣੇ ਵਾਲਾ, ਆਰਫ ਕੇ, ਮਾਲਮ ਮੰਡੀ, ਸ਼ਾਇਦ ਇੱਕ ਅੱਧੀ ਮੰਡੀ ਹੋਰ ਜਿਹੜੀ ਉੱਥੇ ਲੱਗਦੀ ਪਈ ਹੈ।
ਅੱਜ ਕੀ ਨਾਮ ਹੈ ਤੁਹਾਡਾ ਤੇ ਕੀ ਇੱਥੇ ਹੋਇਆ?
ਅਸੀਂ ਜੀ ਸਾਰੇ ਬੱਲਾਲ ਤੋਂ ਆੜਤੀਏ ਆਏ ਆ ਇੱਥੇ ਅੱਜ, ਤੇ ਸਾਡਾ 4 ਦਿਨ ਤੋਂ 26 ਤਰੀਕ ਤੋਂ ਮਾਲ ਇੱਥੇ ਲੱਗਦਾ ਪਿਆ ਹੈ, ਕਣਕ ਆਉਂਦੀ ਪਈ ਹੈ। ਹਰ ਗੱਡੀ ਨੂੰ 2.5 ਕੁਇੰਟਲ ਘਾਟ ਹਰ ਗੱਡੀ ਨੂੰ ਪਾ ਦਿੰਦੇ ਨੇ। ਕੱਲ ਅਸੀਂ ਆਏ ਆ, ਰੌਲਾ ਰੱਪਾ ਪਾ ਕੇ ਇੱਕ ਗੱਡੀ ਜਿਹੜੀ ਇਹਨਾਂ ਨੇ ਪੂਰੀ ਕਰਤੀ ਹੈ, ਬਾਕੀ ਸਾਰੇ ਵਿਚਾਰੇ ਡਰਾਈਵਰ ਰੋਂਦੇ ਗਏ ਨੇ। ਅੱਜ ਫੇਰ ਉਹ ਕੁਛ ਹੀ ਇਹਨਾਂ ਕੀਤਾ ਹੈ, 2 ਕੁਇੰਟਲ ਤੇ 40 ਕਿਲੋ। ਅਸੀਂ ਪਹਿਲਾਂ ਮੱਲਾ ਵਾਲੇ ਗੱਡੀ ਤਲਾਈਏ, ਫੇਰ ਇੱਥੇ ਇਹ ਲਾਗਲੇ ਰੋਡ ਤੇ ਇੱਕ ਕੰਡਾ ਉੱਥੇ ਤਲਾਈਏ, ਫੇਰ ਇੱਥੇ ਤਲਾਈਏ। ਅਸੀਂ ਰੌਲਾ ਪਾਉਣੇ ਆ ਕਿ ਤੁਹਾਡੇ ਕੰਡੇ 'ਚ ਫਰਕ ਏ, ਤੇ ਕੋਈ ਮੰਨਣ ਲਈ ਤਿਆਰ ਹੀ ਨਹੀਂ। ਕਹਿੰਦੇ ਨਹੀਂ, ਤੁਸੀਂ ਸਰਕਾਰੀ ਕੰਡੇ ਤੇ ਆ ਜਾਓ, ਉੱਧਰ ਆ ਜਾਓ, ਇੱਧਰ ਆ ਜਾਓ।
ਸੋ ਲੀਗਲ ਮੈਟਰੋਲੋਜੀ ਐਕਟ 2009 ਦੇ ਅਧੀਨ ਬਿਨਾਂ ਪੜਤਾਲ ਤੋਂ 4 ਇੱਕ ਕਰਮ ਕੰਡੇ ਦੇ ਮੌਕੇ ਤੇ 2433 ਦਾ ਚਲਾਨ ਕੀਤਾ ਜਾਂਦਾ ਹੈ ਅਤੇ ਬਾਕੀ ਜਿਹੜਾ ਇਹ ਕਹਿ ਰਹੇ ਹਨ ਕਿ ਕੈਲੀਬ੍ਰੇਸ਼ਨ ਇਹਨਾਂ ਦੀ ਨਹੀਂ ਕੀਤੀ ਹੋਈ, ਉਹ ਦੇਖਦੇ ਆ ਮੌਕੇ ਤੇ ਦੁਬਾਰਾ ਕੈਲੀਬ੍ਰੇਸ਼ਨ ਕਰਵਾ ਕੇ ਇਹ ਕੰਡੇ ਦੀ ਚਲਾਨ ਦੀ ਜੇ ਚਲਾਨ ਕੰਪਾਊਂਡ ਕਰਕੇ ਉਸ ਤੋਂ ਬਾਅਦ ਇਸ ਦੀ ਸਰਕਾਰੀ ਫੀਸ ਭਰਵਾ ਕੇ ਇਸ ਨੂੰ ਪਾਸ ਕੀਤਾ ਜਾਏਗਾ।
ਸਰ, ਜਿਹੜੇ ਹੁਣ ਤੱਕ ਜਿੰਨੀਆਂ ਗੱਡੀਆਂ ਤੁਲ ਚੁੱਕੀਆਂ, ਜਿਹੜਾ ਉਹਦਾ ਹੁਣ ਤੱਕ ਘਾਟ ਆ ਚੁੱਕੀ ਆੜ੍ਹਤੀ, ਉਹਦਾ ਕੀ ਕੀਤਾ ਜਾ?
ਉਹ ਦੇਖਣਾ ਪਏਗਾ ਜੀ ਇੱਕ ਕੰਡੇ 'ਚ ਕਿੰਨਾ ਵੇਰੀਏਸ਼ਨ ਆ ਰਿਹਾ ਕੰਡੇ ਦਾ।
ਇੱਥੇ ਆਰੋਪ ਲੱਗੇ ਆ ਕਿ ਮਾਲ ਜਿਹੜਾ ਵੱਧ ਘੱਟ ਤੋਲਿਆ ਜਾ ਰਿਹਾ, ਕੀ ਕਹਿਣਾ ਤੁਹਾਡਾ?
ਦੇਖੋ, ਮਾਲ ਕੋਈ ਵੱਧ ਘੱਟ ਨਹੀਂ ਤੋਲਿਆ ਜਾ ਰਿਹਾ। ਜਿਹੜੇ ਆਪਣੇ ਕੰਡੇ ਦੇ ਪਾਸਿੰਗ ਵਾਲੇ ਇੰਸਪੈਕਟਰ ਹੈ, ਜਿਹੜੇ ਓਨਰ ਨਾਲ ਮੇਰੀ ਗੱਲ ਹੋਈ, ਉਹ ਕਰੇ ਇੱਕ ਹਫਤੇ ਤੋਂ ਲਗਾਤਾਰ ਉਹਨਾਂ ਨੂੰ ਕਾਲ ਕੀਤੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਕੋਈ ਬਹਾਨੇਬਾਜ਼ੀ ਕੁਝ ਲਾਈ ਜਾ ਰਹੀ ਹੈ ਵੀ ਅਜੇ ਸਾਡੇ ਨੂੰ ਟਾਈਮ ਨਹੀਂ ਮਿਲ ਰਿਹਾ ਜਾਂ ਕੁਝ ਕਰਕੇ। ਤੇ ਬਾਕੀ ਇਹ ਜਿਹੜਾ ਕੰਡਾ ਹੈ, ਇਹ ਓਨਰ ਦਾ ਨੇ ਪਾਸ ਕਰਾਉਣਾ ਹੁੰਦਾ, ਤੇ ਉਹਦਾ ਮੈਂ ਪੂਰੀ ਇਨਫੋਰਮੇਸ਼ਨ ਲੈ ਲੈਣਾ ਕੀ ਹੈ।